ਪੀਸੀਆਰ ਵਾਲੇ ਬਾਹਰ ਖੜੇ ਸੀਗੇ ਉਹਨਾਂ ਦੇ ਲਾਗੇ ਖੜੇ ਹੋ ਕੇ ਬੰਦੇ ਦੀ ਮਤ ਦੇਖੋ ਕਿ ਉਹਨਾਂ ਦੇ ਲਾਗੇ ਖੜੇ ਹੋ ਕੇ ਬੰਦੇ ਨੇ ਆਪਣਾ ਨੱਗ ਵੀ ਸਹੀ ਕੀਤਾ ਹੈ ਬਾਈਕ ਤੇ ਇਕੱਲਾ ਸੀਗਾ ਹੋਰ ਉਹਦੇ ਨਾਲ ਕੋਈ ਹੋਰ ਪਰਸਨ ਨਹੀਂ ਸੀਗਾ ਪੂਰਾ ਪੂਰਾ ਨੱਗ ਚੁੱਕ ਕੇ ਬੰਦਾ ਮੋਟਰਸਾਈਕਲ ਤੇ ਲੈ ਗਿਆ ਭਾਈ ਸ਼ੂਜ਼ ਸੀਗਾ ਸਾਰਾ ਇੰਪੋਰਟੈਂਟ ਸ਼ੂਜ਼ ਸੀਗਾ ਕਿੱਲੇ ਦਾ ਲਕਾਉਣਾ ਹੈ ਬੰਦਾ ਨੇਅਰ ਬੋਰਡ ਪੰਜਾਬ ਚੁੰਡਾ ਦੇ ਕਰੀਬ ਸੀਗਾ ਭਾਈ ਸੀਸੀਟੀਵੀ ਪਾਜੀ ਰਾਤ ਦੇ ਪਾ ਪੁਲਿਸ ਮਲਾਈ ਮੇ ਗਏ ਸੀਗਾ ਰਤੀ ਖਾਣੇ ਛਿੱਟੀ ਖਾਣੇ ਤੇ ਰਿਪੋਰਟ ਲਿਖਵਾ ਕੇ ਆਏ ਆ ਤੇ ਪਾਜੀ ਹਜੇ ਤੱਕ ਦੇਖ ਲਓ ਸਵੇਰ ਦੇ ਹੁਣ 1 ਵਜ ਗਿਆ ਸਾਡੇ ਕੋ ਕੋਈ ਵੀ ਹਜੇ ਤੱਕ ਪੁਲਿਸ ਮਿਲ ਨਹੀਂ ਆਇਆ ਪਾਜੀ ਮੇਰਾ ਨਾਮ ਹੈ ਕਰਨ ਪਾਜੀ ਮੇਰੀ ਸ਼ਾਪ ਦਾ ਨਾਮ ਹੈ ਪੰਕ ਗਾਰਮੈਂਟ 95 ਚੌਂਗ ਦੇ ਪਾਜੀ ਸ਼ਾਪਾ ਵਾਲੀ ਤੇ ਪਾਜੀ ਕੱਲ ਨੂੰ ਇੱਕ ਲੜਕਾ ਆਇਆ ਸਰਦਾਰ ਮੁੰਡਾ ਸੀਗਾ ਤੇ ਕੋਈ ਸ਼ਾਮ 7:30 ਤੋਂ 8 ਵਜੇ ਦਾ ਟਾਈਮ ਸੀਗਾ ਤੇ ਭਾਈ ਤੁਹਾਨੂੰ ਪਤਾ ਸ਼ੌਪ ਦੇ ਦੇਖ ਲਓ ਹੁਣ ਵੀ ਰਾਸ਼ਾ ਕਸਮਰ ਸੀਗੇ ਤੇ ਬ੍ਰਦਰ ਉਸ ਟਾਈਮ ਤੇ ਬ੍ਰਦਰ ਕੱਲਾ ਸੀਗਾ ਸ਼ੌਪ ਤੇ ਮੈਂ ਵੀ ਨਹੀਂ ਸੀ ਹੈਗਾ ਤੇ ਇਹ ਮੁੰਡੇ ਨੇ ਨਾ ਭਾਈ ਉਸ ਚੀਜ਼ ਦਾ ਫਾਇਦਾ ਲਿਆ ਜਦੋਂ ਦੇਖਿਆ ਕਿ ਅੰਦਰ ਕਸਮਰ ਦਾ ਰਾਸ਼ਾ ਬੰਦਾ ਬਿਜ਼ੀ ਆ ਬਾਰੋ ਭਾਈਓ ਨੇ ਸ਼ੂਜ਼ਾਂ ਨਾਗਾ ਆ ਪਰਸੋਂ ਭਾਈਓ ਰਿਅਬਿਲਟੀ ਆਈ ਸੀਗੇ ਕੱਲ ਸ਼ਾਮ ਨੂੰ ਤੇ ਉਹਨੇ ਉਹੀ ਚੀਜ਼ ਦਾ ਫਾਇਦਾ ਲਿਆ ਭਾਈ ਪੂਰਾ ਪੂਰਾ ਨੱਗ ਚੁੱਕ ਕੇ ਬੰਦਾ ਮੋਟਰਸਾਈਕਲ ਤੇ ਲੈ ਗਿਆ ਤੇ ਮੌਜੂਦਾ ਮੌਕੇ ਦੇ ਉੱਪਰ ਪੀਸੀਆਰ ਵਾਲੇ ਬਾਹਰ ਖੜੇ ਸੀਗੇ ਉਹਨਾਂ ਦੇ ਲੱਗੇ ਖੜੇ ਹੋ ਕੇ ਬੰਦੇ ਦੀ ਮਤ ਦੇਖੋ ਕਿ ਉਹਨਾਂ ਦੇ ਲਾਗੇ ਖੜੇ ਹੋ ਕੇ ਬੰਦੇ ਨੇ ਆਪਣਾ ਨਗ ਵੀ ਸਹੀ ਕੀਤਾ ਆ ਬਾਈਕ ਤੇ ਕੱਲਾ ਸੀਗਾ ਹੋਰ ਉਹਦੇ ਨਾਲ ਕੋਈ ਹੋਰ ਪਰਸਨ ਨਹੀਂ ਸੀਗਾ ਮਤਲਬ ਚੋਰੀਆਂ ਇੰਨੀਆਂ ਕਿ ਜ਼ਿਆਦਾ ਵੱਧ ਗਈਆਂ ਕਿ ਮੈਂ ਕਹਿੰਦਾ ਕਿ ਦੁਕਾਨਦਾਰ ਭਾਈ ਤੁਹਾਨੂੰ ਪਤਾ ਕਿ ਵਪਾਰੀ ਵਰਗ ਬਿਲਕੁਲ ਸੁਰੱਖਿਅਤ ਨਹੀਂ ਹੈਗਾ ਇੱਚਾਂ ਤੋਂ ਨਗ ਵਿੱਚ ਕੀ ਹੈਗਾ ਸਾਰਾ ਭਾਈ ਸ਼ੂਜ਼ ਸੀਗਾ ਸਾਰਾ ਇੰਪੋਰਟੈਂਟ ਸ਼ੂਜ਼ ਸੀਗਾ ਕਿੰਨੇ ਦਾ ਨੁਕਸਾਨ ਆ ਕੱਟਾ ਨੇਅਰ ਬੋਰਡ 50-55 ਹਜ਼ਾਰ ਦੇ ਕਰੀਬ ਸੀਗਾ ਭਾਜੀ 50 ਹਜ਼ਾਰ 55 ਦੇ ਕਰੀਬ ਕਿੰਨੇ ਵੀ ਦੀ ਘਟਨਾ ਹੈਗੀ ਸਰ ਕੋਈ 7.5 ਤੋਂ 8 ਦੇ ਵਿੱਚ ਵਿੱਚ ਭਾਜੀ ਉਹ ਸੀਸੀਟੀਵੀ 'ਚ ਆਇਆ ਬੰਦਾ ਬਿਲਕੁਲ ਭਾਜੀ ਸੀਸੀਟੀਵੀ ਭਾਈ ਰਾਤ ਦੇ ਆ ਸਿਟੀ ਖਾਣੀ ਤੇ ਰਿਪੋਰਟ ਲਿਖਵਾ ਕੇ ਆਏ ਆ ਤੇ ਭਾਜੀ ਹਜੇ ਤੱਕ ਦੇਖ ਲਓ ਸਵੇਰ ਦੇ ਹੁਣ 1 ਵਜ ਗਿਆ ਸਾਡੇ ਕੋ ਕੋਈ ਵੀ ਹਜੇ ਤੱਕ ਪੁਲਿਸ ਨੂੰ ਲੈਵਣ ਨਹੀਂ ਆਇਆ ਪੁੱਛਣ ਲਈ ਵੈਰੀਫਾਈ ਕਰਨ ਲਈ ਕਿ ਤੁਹਾਨੂੰ ਕੀ ਤੁਹਾਡਾ ਟ੍ਰੈਜੇਡੀ ਹੋਈ ਪੁਲਿਸ ਨਾਲ ਜੋ ਵੀ ਖੜੀ ਸੀ ਗਏ ਬਿਲਕੁਲ ਭਾਜੀ ਪੀਸੀਆਰ ਵਾਲੇ ਖੜੇ ਸੀਗੇ ਸੀਸੀਟੀਵੀ ਰਿਕਾਰਡ ਸੀਸੀਟੀਵੀ ਰਿਕਾਰਡ ਆਈ ਚੀਜ਼ ਕੀ ਕਹਿਣਾ ਚਾਹਦੇ ਹੋ ਬੰਦੋਰੀ ਜੀ ਪਈ ਇਹ ਚੀਜ਼ ਅਸੀਂ ਕਹੀ ਕਿ ਕਹਿਣਾ ਕਿਵੇਂ ਚਾਹਵਾਗੇ ਕਿ ਮਤਲਬ ਸਾਡ ਨੂੰ ਇਨਸਾਫ ਦਿੱਤਾ ਹੀ ਰਹੇ ਜਿਹੜਾ ਵੀ ਜੋ ਆ ਜਿੱਦਾਂ ਮਤਲਬ ਵਾਰਦਾਤਾਂ ਹੋ ਰਹੀਆਂ ਆਏ ਦਿਨੀ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਆ ਕਿ ਮਤਲਬ ਜਲਦੀ ਤੋਂ ਜਲਦੀ ਰੋਕਥਾਮ ਕੀਤੀ ਜਾਏ